ਸਾਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਉਸ ਦੈਂਤ ਦਾ ਪੁਤਲਾ ਫੂਕਣ ਜਾ ਰਹੇ ਹਾਂ, ਜਿਹੜੇ ਦੈਂਤ ਨੇ ਪਹਿਲੇ ਬੁਲਾਰੇ ਦੱਸ ਕੇ ਗਏ ਐ ਕਿ ਸਾਡਾ ਸਾਰਾ ਕੁਝ ਨਿਗਲ ਲਿਆ। ਹੁਣ ਆਪਾਂ ਨੂੰ ਦੋਸਤੋ ਇਹ ਸਮਝਣਾ ਪਊਗਾ ਕਿ ਇਹ ਦੈਂਤ ਆਇਆ ਕਦੋਂ, ਇਹਨੂੰ ਲੈ ਕੇ ਕੌਣ ਆਇਆ। ਮੈਂ ਤੁਹਾਡੇ ਚਾਹੁੰਦਾ ਨਹੀਂ ਸੀ ਵੀ ਟਾਈਮ ਲਵਾਂ, 10-12 ਮਿੰਟ ਲਵਾਂਗਾ। ਇਹ ਦੈਂਤ ਅੱਜ ਨਹੀਂ ਆਇਆ, ਇਹ ਦੈਂਤ 1944 ਚ ਆਇਆ, ਜਦੋਂ ਤੁਸੀਂ ਆਜ਼ਾਦ ਨਹੀਂ ਸੀ ਹੋਏ। ਉਦੋਂ ਜਦੋਂ ਦੋ ਸੰਸਾਰ ਯੁੱਧ ਲੱਗੇ ਐ, ਦੋ ਸੰਸਾਰ ਯੁੱਧ ਲੱਗਣ ਤੋਂ ਬਾਅਦ ਜਦੋਂ ਅਮਰੀਕਾ ਇਸ ਦੀ ਫੇਟ ਤੋਂ ਬਚ ਗਿਆ, ਤਾਂ ਉਹਨੇ ਸਾਰੇ ਦੇਸ਼, 44 ਦੇਸ਼ ਅਮਰੀਕਾ ਦੇ ਵਿੱਚ ਇਕੱਠੇ ਕੀਤੇ ਤੇ 40 ਦੇਸ਼ਾਂ ਅੱਗੇ ਇੱਕ ਰਾਏ ਰੱਖੀ ਕਿ ਆਪਾਂ ਐਡੇ ਐਡੇ ਬੰਬ ਚਲਾ ਕੇ ਨਾਗਾਸਾਕੀ ਵਰਗੇ, ਹੀਰੋਸ਼ੀਮਾ ਵਰਗੇ ਸ਼ਹਿਰ ਧਰਤੀ 'ਚ ਗਰਕ ਕਰਤੇ, ਕਿਉਂ ਨਾ ਆਪਾਂ ਕੋਈ ਇਹੋ ਜਿਹੀ ਵਿਉਂਤ ਬਣਾ ਲਈਏ ਤਾਂ ਕਿ ਮੰਡੀਆਂ ਲੜਾਈ ਨਾਲ ਨਹੀਂ, ਆਪਦੀ ਵਿਉਂਤ ਨਾਲ ਖੋਹ ਸਕੀਏ। ਫਿਰ ਉਦੋਂ ਵਿਉਂਤ ਬਣੀ ਤੇ ਉਦੋਂ ਭਾਰਤ ਉਹਦੇ ਵਿੱਚ ਸ਼ਾਮਲ ਹੋਇਆ ਤੇ ਇਹਦਾ ਜਿਹੜਾ ਖਰੜਾ ਪੇਸ਼ ਕਰਨ ਵਾਲਾ ਹੈ, ਸਭ ਤੋਂ ਪਹਿਲਾਂ ਭਾਰਤ ਦੇ ਜਿਹੜਾ ਉਦੋਂ ਖੇਤੀਬਾੜੀ ਮੰਤਰੀ ਸੀ, ਉਹਨੇ ਦਾ ਜਿਹੜਾ ਖਰੜਾ ਹੈ ਉਹ ਉੱਥੇ ਦਿੱਤਾ। ਖਰੜਾ ਦੇਣ ਤੋਂ ਬਾਅਦ ਤੁਸੀਂ ਜਿਹਨੂੰ ਕਹਿੰਦੇ ਹੋ ਦੇਸ਼ ਆਜ਼ਾਦ ਹੋ ਗਿਆ, ਦੇਸ਼ 47 ਚ ਆਜ਼ਾਦ ਹੁੰਦਾ ਹੈ ਤੇ ਜਿਹੜੀਆਂ ਗਿਰਜਾਂ ਉਹ ਭੌਂਦੀਆਂ ਫਿਰਦੀਆਂ ਸੀ ਕਿ ਐਸ ਭਾਰਤੀ ਧਰਤੀ ਦੇ ਉੱਤੇ ਆਹ ਨੀਤੀਆਂ ਦੁਬਾਰੇ ਲਾਗੂ ਕਿਵੇਂ ਕਰ ਲਈਏ। ਜਦੋਂ ਇੱਥੇ ਸੱਤਾ ਬਦਲੀ ਹੋਈ ਤਾਂ ਹਾਕਮ ਇਹ ਗੱਲ ਕਹਿ ਕੇ ਲੈ ਕੇ ਆਏ ਕਿ ਖੂਨ ਖਰਾਬੇ ਤੋਂ ਬਿਨਾਂ ਲੋਕਾਂ ਦਾ ਕਲਿਆਣ ਕੀਤਾ ਜਾ ਸਕਦਾ ਹੈ। ਕਲਿਆਣਕਾਰੀ ਯੋਜਨਾ ਲੈ ਕੇ ਆਏ। ਉਸ ਕਲਿਆਣਕਾਰੀ ਯੋਜਨਾ ਦੇ ਵਿੱਚ ਆ ਵਿੱਦਿਆ ਮੁਫਤ ਦੀ ਗੱਲ ਕੀਤੀ, ਹਸਪਤਾਲ ਮੁਫਤ ਦੀ ਗੱਲ ਕੀਤੀ, ਟ੍ਰੇਨਾਂ ਮੁਫਤ ਚਲਾਉਣ ਦੀ ਗੱਲ ਕੀਤੀ, ਉਹ ਸਾਰੇ ਸਾਧਨ ਮੁਫਤ ਚਲਾਉਣ ਦੀ ਗੱਲ ਕੀਤੀ ਤਾਂ ਕਿ ਲੋਕਾਂ ਦਾ ਜਿਹੜਾ ਕਲਿਆਣ ਹੈ ਉਹ ਕੀਤਾ ਜਾ ਸਕੇ। ਉਹ ਕਲਿਆਣ ਖੁਸ਼ੀ ਨਾਲ ਨਹੀਂ ਸੀ ਕੀਤਾ, ਉਹ ਕਲਿਆਣ ਇਸ ਕਰਕੇ ਕੀਤਾ ਸੀ ਕਿ ਚਾਈਨਾ ਦੇ ਵਿੱਚ ਕਿਰਤੀ ਲੋਕਾਂ ਨੇ ਇਹਨਾਂ ਦੇ ਮੰਜੇ ਪੁੱਠੇ ਮੂਧੇ ਮਾਰਤੇ ਸੀ। ਰਸ਼ੀਆ ਦੇ ਵਿੱਚ ਕਿਰਤੀ ਲੋਕਾਂ ਨੇ ਉਹ ਜਾਗ ਲਾਈ ਤੇ ਇਸ ਕਾਰਪੋਰੇਟ ਨੂੰ ਇਹਦੀ ਭੂਤਨੀ ਭੁਲਾਤੀ। ਇਹਨੂੰ ਲੱਗਿਆ ਕਿ ਭਾਰਤ ਦੀ ਧਰਤੀ ਦੇ ਉੱਤੇ ਵੀ ਸਾਡੇ ਨਾਲ ਉਹੀ ਹੋਣ ਜਾ ਰਿਹਾ ਹੈ। ਇਸ ਕਰਕੇ ਉਦੋਂ ਕਲਿਆਣਕਾਰੀ ਯੋਜਨਾ ਲੈ ਕੇ ਆਏ। ਪਰ ਇਹ ਯੋਜਨਾ ਚੱਲੀ ਕਿੰਨਾ ਚਿਰ? ਇਹ 1967 ਦੇ ਵਿੱਚ ਹਰਾ ਇਨਕਲਾਬ ਆਇਆ। ਹਰਾ ਇਨਕਲਾਬ ਜਿਹੜਾ ਆਇਆ ਸੀ, ਉਹ ਵਰਲਡ ਬੈਂਕ ਦੀ ਸਕੀਮ ਨਾਲ ਆਇਆ ਸੀ।
ਫੋਰਡ ਫਾਊਂਡੇਸ਼ਨ ਕੰਪਨੀ ਹੈ, ਜਿਹੜੇ ਫੋਰਡ ਟਰੈਕਟਰ ਬਣਾਉਂਦੇ ਹੈ, ਉਹ ਆਪਦੀ ਵਿਉਂਤ ਦੇ ਨਾਲ ਇੱਕ ਸਕੀਮ ਲੈ ਕੇ ਆਏ। ਜਦੋਂ ਇੱਥੋਂ ਦੇ ਹਾਕਮ ਅਮਰੀਕਾ ਦੇ ਵਿੱਚ ਕੈਂਪ ਲਾਈ ਬੈਠੇ ਸੀ, ਠੂਠਾ ਲੈ ਕੇ ਗਏ ਹੋਏ ਸੀ ਤਾਂ ਕਿ ਸਾਰੇ ਲੋਕਾਂ ਨੂੰ ਅਨਾਜ ਦਿੱਤਾ ਜਾ ਸਕੇ। ਉਦੋਂ ਜਿਹੜੇ ਲੋਕਾਂ ਦੀ ਮੌਤ ਹੈ, ਉਦੋਂ ਅਨਾਜ ਦੇ ਨਾਲ, ਭੁੱਖਮਰੀ ਦੇ ਨਾਲ ਹੋ ਰਹੀ ਸੀ। ਉਸ ਸਮੇਂ 1967 ਦੇ ਵਿੱਚ ਇਹ ਵਿਉਂਤ ਲੈ ਕੇ ਆਏ ਤੇ ਉਹੀ ਸਾਮਰਾਜ, ਉਹੀ ਕਾਰਪੋਰੇਟ ਘਰਾਣੇ, ਉਹੀ ਅਮੀਰ ਕੰਪਨੀਆਂ ਐਸ ਪੰਜਾਬ ਦੀ ਧਰਤੀ ਦੇ ਉੱਤੇ ਉਹ 1967 ਦੇ ਵਿੱਚ ਆਈਆਂ। 1987 ਤੱਕ ਉਹਨਾਂ ਨੇ ਵਪਾਰਕ ਸਿਸਟਮ ਰੱਖਿਆ। 1991 ਦੇ ਵਿੱਚ ਆ ਕੇ ਨਰਸਿਮਹਾ ਰਾਓ ਦੀ ਸਰਕਾਰ ਨੇ ਦੋ ਡਰਾਫਟ ਪੇਸ਼ ਕੀਤੇ। ਉਹ ਦੋ ਡਰਾਫਟਾਂ ਦੇ ਵਿੱਚ ਆ ਜਿਹੜਾ ਸਾਡਾ ਸਾਰਾ ਕੁਛ ਪ੍ਰਧਾਨ ਜੀ ਗਿਣ ਕੇ ਗਏ ਹੈ, ਪਿਛਲੇ ਬੁਲਾਰੇ ਗਿਣ ਕੇ ਗਏ ਹੈ, ਇਹ ਸਾਰੇ 1991 ਦੇ ਡਰਾਫਟ ਨੇ ਨਿਗਲਿਆ ਸਾਰਾ ਕੁਛ। ਉਹ ਜਿਹੜਾ ਨਰਸਿਮਹਾ ਰਾਓ ਸੀ, ਜਿਹੜੇ ਰਾਹੁਲ ਹੋਰ ਕਹਿੰਦੇ ਐ ਕਿ ਜਿਨ੍ਹਾਂ ਤੋਂ ਆ ਸਾਡੇ ਵੀਰ ਚਾਹੁੰਦੇ ਐ ਕਿ ਉਹ ਜਿਹੜੇ ਰਾਹੁਲ ਦੇ ਨਾਲ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਐ, ਉਹ ਇਹ ਸਮਝ ਨਹੀਂ ਰੱਖਦੇ ਕਿ ਨੀਤੀਆਂ, ਇਹ ਪਾਲਸੀਆਂ ਲੈ ਕੇ ਕੌਣ ਆਇਆ ਹੈ। ਇਹ 1991 ਤੋਂ ਬਾਅਦ ਜਦੋਂ ਇਹ ਨੀਤੀਆਂ ਲਾਗੂ ਹੋਈਆਂ ਨੇ, ਕਿਸਾਨ ਦੋਸਤੋ, ਇਹ ਸਮਝਣ ਵਾਲੀ ਗੱਲ ਹੈ ਕਿ ਸਾਡਾ ਸਾਰਾ ਕੁਛ ਉਸ ਵਿਉਂਤ ਨੇ ਨਿਗਲ ਲਿਆ। ਉਹ ਇੱਥੋਂ ਤੱਕ ਕਹਿੰਦੇ ਐ ਕਿ ਅਸੀਂ ਤੁਹਾਨੂੰ ਪੂੰਜੀ ਤਾਂ ਦੇਵਾਂਗੇ ਜੇ ਤੁਸੀਂ ਜਿਹੜੇ ਪੰਜਾਬ ਦੇ ਗੋਦਾਮ ਹੈ, ਇਹਨਾਂ ਨੂੰ ਖਾਲੀ ਕਰੋਗੇ। ਉਹ ਕਹਿੰਦੇ ਜੇ ਇੱਥੇ ਆਫਤ ਆ ਜਾਂਦੀ ਹੈ, ਜੇ ਉੱਥੇ ਕਾਲ ਪੈ ਜਾਂਦਾ ਹੈ, ਤਾਂ ਤੁਸੀਂ ਗੋਦਾਮਾਂ ਵੱਲ ਟੇਕ ਨਾ ਰੱਖਿਓ, ਉਦੋਂ ਅਨਾਜ ਸਾਤੋਂ ਲਿਓ ਤਾਂ ਕਿ 500 ਵਾਲੀ ਚੀਜ਼ 5000 ਨੂੰ ਵਿਕੇ। ਇਸ ਕਰਕੇ ਮਿੱਤਰੋ, ਇਹ ਜਿਹੜਾ ਦੈਂਤ ਹੈ, ਇਹ ਪਹਿਲਾਂ ਵੀ ਲੋਕਾਂ ਨੇ 200 ਸਾਲ ਲੜ ਕੇ ਭਜਾਇਆ ਹੈ। ਇਹ ਉਹ ਕੱਲਾ ਸਾਮਰਾਜੀ ਜਿਹੜੀ ਕੰਪਨੀ ਸੀ, ਜਿਹਨੂੰ ਈਸਟ ਇੰਡੀਆ ਕੰਪਨੀ ਕਹਿੰਦੇ ਐ, ਉਹ ਕੰਪਨੀ ਜਿਵੇਂ ਅੱਗ ਲੈਣ ਆਈ, ਘਰ ਦੀ ਮਾਲਕ ਬਣ ਬੈਠੀ। ਅੱਜ ਇੰਨੀਆਂ ਗਿਰਝਾਂ ਨੇ, ਜਿਹੜੇ ਗੱਲ ਇੱਥੋਂ ਦਾ ਪ੍ਰਧਾਨ ਮੰਤਰੀ ਬੋਲਦਾ ਰਿਹਾ ਹੈ ਕਿ ਹਿੰਦੁਸਤਾਨ ਨੂੰ ਇੱਕ ਦੁਲਹਨ ਵਾਂਗੂ ਸਜਾ ਦਿਓ ਤਾਂ ਕਿ ਜਿਹੜੇ ਬਾਹਰਲੇ ਵਪਾਰੀ ਹੈ, ਉਹ ਇੱਥੇ ਆਪਦਾ ਸਾਰਾ ਪੈਸਾ ਲਾਉਣ। ਜਦੋਂ ਪੈਸਾ ਲਾਉਣ ਦੀ ਗੱਲ ਕਰਦੇ ਐ, ਹੁਣ ਸਾਰਾ ਕੁਛ ਉਹਨਾਂ ਦਾ ਜੇ ਐਂ ਕਹਿਣੋ ਫਲਾਪ ਹੋ ਗਿਆ। ਹੁਣ ਉਹਨਾਂ ਦੀ ਅੱਖ ਕਿਹੜੀ ਗੱਲ ਤੇ ਹੈ? ਉਹਨਾਂ ਦੀ ਅੱਖ ਹੈ, ਪ੍ਰਧਾਨ ਜੀ ਕਹਿ ਕੇ ਗਏ ਐ ਕਿ ਖਾਣ ਵਾਲੀਆਂ ਵਸਤਾਂ ਤੇ ਅੱਖ ਹੈ। ਉਹ ਇਸ ਕਰਕੇ ਹੈ ਕਿ ਮਨੁੱਖ ਚੰਗੇ ਕੱਪੜਿਆਂ ਬਿਨਾਂ ਸਾਰ ਸਕਦਾ ਹੈ, ਮਨੁੱਖ ਚੰਗੇ ਮਕਾਨਾਂ ਬਿਨਾਂ ਸਾਰ ਸਕਦਾ ਹੈ, ਪਰ ਇਹ ਜੀਵਨ ਦੀ ਗੱਡੀ ਚਲਾਉਣ ਦੇ ਵਾਸਤੇ ਤਿੰਨ ਗੱਲਾਂ ਲੋੜੀਂਦੀਆਂ ਨੇ। ਉਹ ਤਿੰਨ ਗੱਲਾਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਜੇ ਜਿਉਣਾ ਹੈ, ਆਕਸੀਜਨ ਦੀ ਲੋੜ ਹੈ। ਜੇ ਉਦੋਂ ਬਾਅਦ ਜਿਉਣਾ ਹੈ ਤਾਂ ਪਾਣੀ ਦੀ ਲੋੜ ਹੈ। ਜੇ ਉਦੋਂ ਬਾਅਦ ਜ਼ਿੰਦਗੀ ਲੰਬੀ ਰੱਖਣੀ ਹੈ ਤਾਂ ਅਨਾਜ ਦੀ ਲੋੜ ਹੈ। ਉਹ ਤਿੰਨੇ ਗੱਲਾਂ ਤੇ ਕਬਜ਼ਾ ਕਰਨਾ ਚਾਹੁੰਦੇ ਐ। ਉਹ ਅਨਾਜ ਪੂਲ ਦੇ ਉੱਤੇ ਚਾਰ ਟੜਵੈਲ ਕੰਪਨੀਆਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਐ। ਉਹ ਇਹ ਚਾਹੁੰਦੇ ਐ ਕਿ ਜਿਹੜੀਆਂ ਛੋਟੀਆਂ ਛੋਟੀਆਂ ਜੋਤਾਂ ਨੇ, ਇਹ ਮੁਨਾਫੇ ਬਖਸ਼ ਨਹੀਂ ਹਨ, ਇਸ ਕਰਕੇ ਇਹਨੂੰ ਪੁਸ਼ ਆਊਟ ਕਰ ਦਿਓ, ਧੱਕ ਕੇ ਬਾਹਰ ਕਰ ਦਿਓ। ਜਿਹਨਾਂ ਨੂੰ ਧੱਕਣ ਦੀ ਗੱਲ ਕਰਦੇ ਐ, ਤੁਸੀਂ ਉਹ 'ਚ ਸਾਰੇ ਆਉਂਦੇ ਹੋ, 91% ਹੋ ਤੁਸੀਂ ਜਿਹੜੇ ਨੂੰ ਧੱਕਣ ਦੀ ਗੱਲ ਕਰਦੇ ਐ, ਤੇ ਜਿਹੜੇ ਨੂੰ ਫਾਰਮ ਕਰਾਉਣ ਦੀ ਗੱਲ ਕਰਦੇ ਐ, ਉਹ 9.5% ਹੈ। ਇਸ ਕਰਕੇ ਮਿੱਤਰੋ, ਇਹ ਲੜਾਈ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਬੋਲ ਕੇ, ਤੇ ਤੁਸੀਂ ਕਹਿੰਦੇ ਪਤਾ ਕੀ ਹੋ? ਤੁਸੀਂ ਦੋਸ਼ ਦਿੰਦੇ ਹੋ। ਦੋਸ਼ ਕਿਹਨੂੰ ਦਿੰਦੇ ਹੋ? ਦੋਸ਼ ਦਿੰਦੇ ਹੋ 30 ਕਿੱਲੇ ਵਾਲਿਆਂ ਨੂੰ, ਦੋਸ਼ ਦਿੰਦੇ ਹੋ 50 ਕਿੱਲੇ ਵਾਲਿਆਂ ਨੂੰ। ਬਾਈ, ਉਹ ਤੁਹਾਡੇ ਪ੍ਰੋਗਰਾਮਾਂ 'ਚ ਕਿਉਂ ਆਉਣ? ਤੁਸੀਂ ਤਾਂ ਉਹਨਾਂ ਦੀ ਰੋਜੀ ਰੋਟੀ ਖੋਹਤੀ। ਉਹ ਤਾਂ ਪਹਿਲਾਂ ਤੁਸੀਂ ਉਹਨਾਂ ਦੀ ਪੈਨਾ ਤੋੜਿਆ ਕਰਦੇ, ਅੱਜ ਤੁਸੀਂ ਚਾਰ ਜਣੇ ਇਕੱਠੇ ਹੋ ਕੇ ਝੰਡੇ ਲੈਂਦੇ ਹੋ, ਚੌਧਰੀ ਬਾਹਰ ਬੈਠਾ ਹੁੰਦਾ ਹੈ, ਤੁਸੀਂ ਕੰਮ ਕਰਾ ਕੇ ਤੁਰੇ ਆਉਂਦੇ ਹੋ, ਉਹ ਤੁਹਾਡੇ ਨਾਲ ਆਉਣ ਕਿਉਂ? ਇਸ ਕਰਕੇ ਮਿੱਤਰੋ, ਇਹ ਲੜਾਈ ਉਹਨਾਂ ਦੀ ਨਹੀਂ ਹੈ, ਇਹ ਲੜਾਈ ਅਸਲ ਦੇ ਵਿੱਚ ਉਹਨਾਂ ਲੋਕਾਂ ਦੀ ਹੈ ਜਿਹੜੇ ਲੋਕ ਆਥਣ ਸਵੇਰੇ ਇਹ ਚਿੰਤਾ 'ਚ ਡੁੱਬੇ ਹੈ ਕਿ ਬੁੱਢੀ ਮਾਂ ਦੇ ਇਲਾਜ ਦਾ ਕੀ ਕਰੀਏ, ਆਹ ਬੱਚਾ ਪੜ੍ਹਾਉਣਾ ਹੈ, ਜੇ ਅਸੀਂ ਐਂ ਕਹਿ ਲਓ ਓੜ ਪੋੜ ਕਰਕੇ ਪੜ੍ਹਾ ਵੀ ਲਿਆ ਤਾਂ ਇਹਦੀ ਜ਼ਿੰਦਗੀ ਦਾ ਕੀ ਕਰੀਏ? ਕਿਉਂਕਿ ਇਹ ਸਾਰੀਆਂ ਬਿਮਾਰੀਆਂ ਉਸੇ ਗੱਲ 'ਚੋਂ ਉਪਜੀਆਂ ਨੇ। ਤੇ ਉਰੇ ਤੁਸੀਂ ਜਿਹੜੀ ਗੱਲ 'ਚੋਂ ਉਪਜੀਆਂ ਨੇ, ਜੇ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਕਿਉਂ ਪੈਦਾ ਹੋ ਗਈ? ਬੇਰੁਜ਼ਗਾਰੀ ਇਸ ਕਰਕੇ ਹੋ ਗਈ ਕਿ ਸਾਰੇ ਅਦਾਰੇ ਸੇਲ ਤੇ ਲਾਏ ਹੈ। ਉਹ ਜਿਹੜੇ ਸੇਲ ਵਾਲੇ ਵਪਾਰੀ ਹੈ, ਉਹ ਸਾਰੇ ਪ੍ਰਾਈਵੇਟ ਹੈ। ਪ੍ਰਾਈਵੇਟ ਹੋਣ ਦੇ ਬਾਵਜੂਦ ਜਿਹੜਾ 50,000 ਤਨਖਾਹ ਲੈਣ ਦਾ ਯੋਗ ਹੈ, ਉਹ 5-5 ਹਜ਼ਾਰ ਲੈਂਦੇ ਹੈ। ਇਹੀ ਕਾਰਨ ਹੈ ਕਿ ਤੁਸੀਂ 2-2 ਕਿੱਲੇ ਵੇਚ ਕੇ ਉਰੋਂ ਜੜ੍ਹਾਂ ਪੱਟ ਰਹੇ ਹੋ ਤੇ ਬਾਹਰਲੇ ਲੁਟੇਰਿਆਂ ਕੋਲੇ ਜਾ ਕੇ ਜਸ਼ਨ ਮਨਾਉਂਦੇ ਹੋ ਉਹ ਦਿਨ ਜਦੋਂ ਤੁਸੀਂ ਉਹ ਆਪਣੇ ਬੱਚੇ ਨੂੰ ਦੇਸ ਨਿਕਾਲਾ ਦੇ ਕੇ ਆਉਂਦੇ ਹੋ। ਇਸ ਕਰਕੇ ਮਿੱਤਰੋ, ਜੇ ਸਾਡੇ ਬੱਚਿਆਂ ਦਾ ਰੁਜ਼ਗਾਰ ਬਚਾਉਣਾ ਹੈ, ਸਭ ਤੋਂ ਵੱਡੀ ਅੱਜ ਬਿਮਾਰੀ ਕੀ ਹੈ? ਸਭ ਤੋਂ ਵੱਡੀ ਬਿਮਾਰੀ ਹੈ ਉਹ ਕਾਲਾ ਦੈਂਤ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਰੋਜ਼ ਨੌਜਵਾਨਾਂ ਦੀਆਂ ਲੋਥਾਂ ਨੂੰ ਨਿਗਲ ਰਿਹਾ ਹੈ। ਜੇ ਉਹਨੂੰ ਰੋਕਣਾ ਹੈ, ਇਹ ਨਾ ਕਾਂਗਰਸ ਨੇ ਰੋਕਿਆ ਹੈ, ਨਾ ਅਕਾਲੀਆਂ ਨੇ ਰੋਕਿਆ ਹੈ, ਨਾ ਆਪ ਵਾਲਿਆਂ ਨੇ ਰੋਕਣਾ ਹੈ, ਕਿਉਂਕਿ ਸਾਡੇ ਅੱਗੇ ਉਦਾਹਰਨ ਹੈ। ਜਦੋਂ ਅੰਗਰੇਜ਼ ਰਾਜ ਕਰਦੇ ਸੀ, ਆਹ ਪੰਜਾਬ ਦੀ ਧਰਤੀ ਦੇ ਉੱਤੇ ਫੀਮ ਪੈਦਾ ਕੀਤੀ ਜਾਂਦੀ ਸੀ। ਉਹ ਫੀਮ ਜਾ ਕੇ ਚਾਈਨਾ ਦੇ ਵਿੱਚ ਵੇਚੀ ਜਾਂਦੀ ਸੀ। ਉਰੇ ਉਹ ਫੀਮ 90 ਰੁਪਈਆਂ 'ਚ ਲਈ ਜਾਂਦੀ ਸੀ, ਉੱਥੇ 1000 ਰੁਪਈਆਂ ਦਾ ਬਕਸਾ ਵੇਚਿਆ ਜਾਂਦਾ ਸੀ। ਇਹ ਜਦੋਂ ਵੀ ਵਿਕਾਸ ਦੀ ਗੱਲ ਕਰਦੇ ਐ, ਇਹ ਵਿਕਾਸ ਕੁਝ ਲੋਕਾਂ ਦਾ ਹੁੰਦਾ ਹੈ, ਸਾਡੇ ਸਾਰੇ ਲੋਕਾਂ ਦਾ ਵਿਨਾਸ਼ ਕਰਦੇ ਐ। ਇਸ ਕਰਕੇ ਮਿੱਤਰੋ, ਜਿਹੜੀ ਲੜਾਈ 'ਚ ਪਏ ਹੋ, ਜੇ ਜਿਵੇਂ ਹੁਣ ਸੁਸਤ ਹੋਏ ਹੋ, ਐਂ ਸੁਸਤ ਹੋ ਕੇ ਚੱਲੀ ਗਏ, ਉਹ ਦਿਨ ਦੂਰ ਨਹੀਂ ਹਨ ਜਦੋਂ ਵੱਟ ਤੇ ਬਹਿ ਕੇ ਰੋਇਆ ਕਰਾਂਗੇ ਤੇ ਐਂ ਕਿਹਾ ਕਰਾਂਗੇ ਕਿ ਆਹ ਟਾਹਲੀ ਵਾਲਾ ਖੇਤ ਮੇਰਾ ਸੀ। ਇੱਕ ਗੱਲ ਭਰਪੂਰ ਸਿੰਘ ਬੋਲ ਕੇ ਗਿਆ, ਕਹਿੰਦਾ ਪਿੰਡ ਵਾਲੇ ਕਹਿੰਦੇ ਐ ਵੀ ਸਾਡੀ ਜ਼ਮੀਨਾਂ ਨੂੰ ਕਿਵੇਂ ਰੋਕ ਲਓਗੇ?
ਛੰਨਾ ਵਾਲਿਆਂ ਨੂੰ ਜਾ ਕੇ ਪੁੱਛੋ, ਜਿਨ੍ਹਾਂ ਦੀ ਰਾਤੋਂ ਰਾਤ ਤਾਰ ਫੇਰੀ ਸੀ, ਤੜਕੀ ਦਾਤੀਆਂ ਨਹੀਂ ਸੀ ਚੱਕਣ ਦਿੱਤੀਆਂ। ਗੋਬਿੰਦਪੁਰੇ ਦੇ ਲੋਕਾਂ ਨੂੰ ਪੁੱਛੋ, ਜਿੱਥੇ ਪਿਓਨਾ ਪਾਵਰ ਪਲਾਂਟ ਲਾਇਆ ਹੈ, ਜਿੱਥੇ ਜ਼ਮੀਨ ਵਿਹਲੀ ਪਈ ਹੈ, ਉਹਨਾਂ ਸਾਰੇ ਲੋਕਾਂ ਨੂੰ ਪੁੱਛੋ, ਜਦ ਅਮਰਿੰਦਰ ਕਹਿੰਦਾ ਸੀ ਕਿ ਜ਼ਮੀਨਾਂ ਸੋਨੇ ਦੀਆਂ ਖਾਣ ਬਣ ਗਈਆਂ, ਇਹਦੀ ਸਾਰੀ ਨੂੰ ਚੱਕ ਦੋ ਫੱਟੇ, ਵੇਚ ਦੋ। ਦੋਸਤੋ, ਇਹ ਅਸਲ ਦੇ ਵਿੱਚ ਇਹ ਗੱਲ ਸਮਝਣੀ ਪਊਗੀ ਕਿ ਇੱਕ ਮਾਂ ਹੈ ਜਿਹੜੀ ਜਨਮ ਦਿੰਦੀ ਹੈ, ਇੱਕ ਉਹ ਮਾਂ ਹੈ ਜਿਹੜੀ ਸਦੀਆਂ ਸਦੀਆਂ ਤੱਕ ਸਾਡਾ ਪਾਲਣ ਪੋਸ਼ਣ ਕਰਦੀ ਹੈ। ਇੱਥੋਂ ਤੱਕ ਕਹਿ ਕੇ ਗਏ ਹੈ ਲਿਖਾਰੀ ਕਿ ਜਿਉਂਦਿਆਂ ਦੇ ਪੈਰਾਂ ਥੱਲੇ ਰਹਿੰਦੀ ਹੈ, ਜਦੋਂ ਇੱਥੋਂ ਜਾਂਦੇ ਆ ਉਦੋਂ ਵੀ ਸਾਨੂੰ ਢੱਕਣ ਦਾ ਕੰਮ ਆਪ ਕਰਦੀ ਹੈ। ਫਿਰ ਉਸ ਮਾਂ ਦੇ ਉੱਤੇ ਅੱਖ ਹੈ। ਇਸ ਕਰਕੇ ਭਰਾਵੋ, ਜੇ ਪਾਣੀ ਦੀ ਗੱਲ ਕਰਦੇ ਹੋ, ਜੇ ਜਲ ਨੀਤੀ ਦੀ ਗੱਲ ਕਰਦੇ ਹੋ, ਮੈਂ ਤੁਹਾਡਾ ਬਾਹਲਾ ਸਮਾਂ ਨਹੀਂ ਲੈਂਦਾ ਕਿਉਂਕਿ ਬਾਹਲਾ ਲੈ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਬਈ ਆਪਾਂ ਨੇ ਇੱਥੋਂ ਤੁਰ ਕੇ ਜਾਣਾ ਹੈ।